ਅੱਜ ਦੇ ਤੇਜ਼ ਰਫ਼ਤਾਰ ਜੀਵਨ ਵਿੱਚ ਲੋਕਾਂ ਕੋਲ ਸੁੱਖ ਸੁਵਿਧਾਵਾਂ ਦੀ ਹਰ ਕੋਈ ਚੀਜ਼ ਹੈ, ਪਰ ਫਿਰ ਵੀ ਬਹੁਤ ਲੋਕ ਅਸ਼ਾਂਤ ਹਨ। ਮਨ ਦੀ ਸ਼ਾਂਤੀ ਚੀਜ਼ਾਂ ਤੋਂ ਨਹੀਂ ਮਿਲਦੀ। ਸ਼ਾਂਤੀ ਲਈ ਤਾਂ ਸਾਨੂੰ ਇੱਛਾਵਾਂ ਨੂੰ ਛੱਡਣ ਦੀ ਜ਼ਰੂਰਤ ਹੁੰਦੀ ਹੈ। ਇਹ ਗੱਲ ਇੱਕ ਗਵਾਲੇ ਨੇ ਰਾਜੇ ਨੂੰ ਸਮਝਾਈ, ਜੋ ਇੱਕ ਰਾਜਾ ਹੋ ਕੇ ਵੀ ਸਦਾ ਅਸ਼ਾਂਤ ਰਹਿੰਦਾ ਸੀ। ਉਹ ਚੀਜ਼ਾਂ ਵਿੱਚ ਮਨ ਦੀ ਸ਼ਾਂਤੀ ਨੂੰ ਲੱਭਦਾ ਰਹਿੰਦਾ ਸੀ, ਸਦਾ ਧਨ ਇਕੱਠਾ ਕਰਨ ਦੀ ਦੌੜ ਵਿੱਚ ਲੱਗਾ ਰਹਿੰਦਾ ਸੀ। ਇਹ ਕਹਾਣੀ ਐਸੇ ਰਾਜੇ ਦੀ ਹੈ ਜਿਸਦੇ ਕੋਲ ਧਨ ਦੌਲਤ, ਵੱਡੇ ਵੱਡੇ ਮਹਿਲ, ਸ਼ਾਹੀ ਖਾਣੇ, ਵੱਡਾ ਰਾਜ, ਸੁੱਖ ਸੁਵਿਧਾਵਾਂ, ਸੇਵਕ, ਹੋਰ ਬਾਕੀ ਸਭ ਕੁਝ ਸੀ, ਪਰ ਜੋ ਕੁਝ ਨਹੀਂ ਸੀ ਉਹ ਸ਼ਾਂਤੀ ਸੀ। ਸਭ ਕੁਝ ਹੁੰਦੇ ਹੋਏ ਵੀ ਉਸਦੀ ਅਸ਼ਾਂਤੀ ਦੂਰ ਨਹੀਂ ਹੋ ਰਹੀ ਸੀ। ਇੱਕ ਦਿਨ ਰਾਜਾ ਮਾਨਸਿਕ ਤਣਾਅ ਦੀ ਵਜ੍ਹਾ ਨਾਲ ਆਪਣੇ ਘੋੜੇ ਤੇ ਚੜ੍ਹਿਆ ਅਤੇ ਜੰਗਲ ਵੱਲ ਨੂੰ ਨਿਕਲ ਗਿਆ। ਰਾਜਾ ਇਕੱਲਾ ਹੀ ਸੀ, ਉਹ ਆਪਣੇ ਨਾਲ ਕੋਈ ਸੈਨਿਕ ਅਤੇ ਸੇਵਕ ਨਹੀਂ ਲੈ ਕੇ ਗਿਆ। ਉਹ ਘਣੇ ਜੰਗਲ ਵਿੱਚ ਪਹੁੰਚ ਗਿਆ। ਉੱਚੇ ਉੱਚੇ ਪੇੜ ਸਨ। ਪੇੜ ਇੰਨੇ ਉੱਚੇ ਸਨ ਕਿ ਸੂਰਜ ਦੀ ਰੌਸ਼ਨੀ ਵੀ ਮੁਸ਼ਕਿਲ ਨਾਲ ਹੀ ਪਹੁੰਚ ਰਹੀ ਸੀ। ਜੰਗਲ ਵਿੱਚ ਭਟਕਦੇ ਭਟਕਦੇ ਰਾਜੇ ਨੂੰ ਬਾਂਸੁਰੀ ਦੀ ਸੁਰੀਲੀ ਆਵਾਜ਼ ਸੁਣਾਈ ਦਿੱਤੀ। ਰਾਜਾ ਆਵਾਜ਼ ਸੁਣ ਕੇ ਹੈਰਾਨ ਹੋਇਆ ਕਿ ਇੰਨੇ ਘਣੇ ਜੰਗਲ ਵਿੱਚ ਇੰਨੀ ਸੁਰੀਲੀ ਬਾਂਸੁਰੀ ਦੀ ਆਵਾਜ਼ ਕਿੱਥੋਂ ਆ ਰਹੀ ਹੈ। ਉਹ ਸੋਚਣ ਲੱਗਿਆ ਕਿ ਕੌਣ ਹੈ ਜੋ ਇੰਨਾ ਸ਼ਾਂਤ ਹੈ ਅਤੇ ਇੰਨੀ ਸੁਰੀਲੀ ਬਾਂਸੁਰੀ ਵਜਾ ਰਿਹਾ ਹੈ। ਰਾਜਾ ਬਾਂਸੁਰੀ ਦੀ ਆਵਾਜ਼ ਦੀ ਦਿਸ਼ਾ ਵੱਲ ਅੱਗੇ ਵਧਣ ਲੱਗਾ। ਥੋੜ੍ਹੀ ਹੀ ਦੂਰ ਜਾ ਕੇ ਰਾਜੇ ਨੇ ਦੇਖਿਆ ਕਿ ਇੱਕ ਸਾਹਮਣੇ ਇੱਕ ਝੌਂਪੜੀ ਹੈ। ਬਾਂਸੁਰੀ ਦੀ ਆਵਾਜ਼ ਝੌਂਪੜੀ ਦੇ ਅੰਦਰੋਂ ਆ ਰਹੀ ਹੈ। ਉਹ ਝੌਂਪੜੀ ਦੇ ਹੋਰ ਨੇੜੇ ਗਿਆ ਤਾਂ ਉਸਨੇ ਦੇਖਿਆ ਕਿ ਝੌਂਪੜੀ ਦੇ ਅੰਦਰ ਇੱਕ ਗਵਾਲਾ ਬੈਠਾ ਬਾਂਸੁਰੀ ਵਜਾ ਰਿਹਾ ਹੈ। ਉਹ ਗਰੀਬ ਲੱਗ ਰਿਹਾ ਸੀ। ਉਸਦੇ ਚਿਹਰੇ ਤੇ ਮੁਸਕਰਾਹਟ ਅਤੇ ਸ਼ਾਂਤੀ ਨਜ਼ਰ ਆ ਰਹੀ ਸੀ। ਰਾਜਾ ਸੋਚਣ ਲੱਗਾ ਕਿ ਮੈਂ ਤਾਂ ਇੰਨਾ ਧਨਵਾਨ ਹਾਂ, ਮੇਰੇ ਕੋਲ ਸੇਵਕ, ਸੈਨਿਕ, ਦਰਬਾਰੀ, ਰਾਜ ਭਾਗ ਸਭ ਕੁਝ ਹੈ, ਪਰ ਫਿਰ ਵੀ ਮੇਰੇ ਚਿਹਰੇ ਤੇ ਇੰਨੀ ਸ਼ਾਂਤੀ ਨਹੀਂ ਰਹਿੰਦੀ ਜਿਵੇਂ ਇਸ ਗਰੀਬ ਦੇ ਕੋਲ ਹੈ।
ਗਵਾਲੇ ਦੇ ਆਸ-ਪਾਸ ਉਸ ਦੀਆਂ ਗਾਵਾਂ ਚਰ ਰਹੀਆਂ ਸਨ। ਰਾਜਾ ਉਸ ਗਵਾਲੇ ਕੋਲ ਗਿਆ। ਗਵਾਲੇ ਨੇ ਰਾਜੇ ਨੂੰ ਦੇਖਿਆ ਤਾਂ ਖੜ੍ਹਾ ਹੋ ਗਿਆ ਅਤੇ ਪ੍ਰਣਾਮ ਕਰਨ ਲੱਗਾ। ਰਾਜੇ ਨੇ ਗਵਾਲੇ ਤੋਂ ਪੁੱਛਿਆ ਕਿ ਭਾਈ, ਇੱਕ ਗੱਲ ਦੱਸ, ਤੂੰ ਇੰਨਾ ਸ਼ਾਂਤ ਕਿਵੇਂ ਹੈ, ਜਿਵੇਂ ਤੇਰੇ ਜੀਵਨ ਵਿੱਚ ਕੋਈ ਦੁੱਖ ਹੀ ਨਾ ਹੋਵੇ। ਤੂੰ ਇੰਨੀ ਸੁਰੀਲੀ ਬਾਂਸੁਰੀ ਵਜਾ ਰਿਹਾ ਹੈ, ਪਰ ਤੇਰੇ ਕੱਪੜੇ ਦੇਖ ਕੇ ਲੱਗ ਰਿਹਾ ਹੈ ਤੂੰ ਬਹੁਤ ਗਰੀਬ ਹੈ। ਗਵਾਲੇ ਨੇ ਕਿਹਾ, ਰਾਜਾ ਜੀ, ਮੈਂ ਬਹੁਤ ਹੀ ਸਿੱਧਾ ਸਾਦਾ ਇਨਸਾਨ ਹਾਂ। ਮੇਰੇ ਕੋਲ ਕੋਈ ਧਨ ਦੌਲਤ ਨਹੀਂ ਹੈ ਤੇ ਮੈਂ ਧਨਵਾਨ ਬਣਨਾ ਵੀ ਨਹੀਂ ਚਾਹੁੰਦਾ। ਬਸ ਆਹ ਗਾਵਾਂ ਚਰਾ ਕੇ ਹੀ ਮੈਂ ਆਪਣੇ ਪਰਿਵਾਰ ਦਾ ਗੁਜ਼ਰ ਬਸਰ ਚਲਾ ਲੈਂਦਾ ਹਾਂ। ਅੱਗੇ ਗਵਾਲਾ ਕਹਿਣ ਲੱਗਿਆ, ਕਹਿਣ ਨੂੰ ਤਾਂ ਇਨਸਾਨ ਰਾਜਾ ਬਣ ਜਾਂਦਾ ਹੈ, ਪਰ ਅਸਲ ਵਿੱਚ ਉਹ ਸੇਵਕ ਹੀ ਹੁੰਦਾ ਹੈ। ਪੂਰੇ ਰਾਜ ਅਤੇ ਪ੍ਰਜਾ ਦਾ ਭਾਰ ਉਸਦੇ ਮੋਢਿਆਂ ਤੇ ਆ ਜਾਂਦਾ ਹੈ। ਮੇਰੇ ਕੋਲ ਕੋਈ ਵੀ ਗਲਤ ਇੱਛਾਵਾਂ ਨਹੀਂ ਹਨ, ਤਾਂ ਹੀ ਮੈਂ ਸ਼ਾਂਤ ਹਾਂ। ਰਾਜੇ ਤੋਂ ਵਧੀਆ ਜ਼ਿੰਦਗੀ ਮੇਰੀ ਹੈ, ਕਿਉਂਕਿ ਮੇਰੀ ਜ਼ਿੰਦਗੀ ਵਿੱਚ ਸ਼ਾਂਤੀ ਹੈ। ਇਹ ਗੱਲ ਸੁਣ ਕੇ ਰਾਜਾ ਸੋਚ ਵਿੱਚ ਪੈ ਗਿਆ। ਇੱਕ ਗਵਾਲਾ ਕਿੰਨੀਆਂ ਵਧੀਆ ਗੱਲਾਂ ਕਰ ਰਿਹਾ ਹੈ। ਰਾਜੇ ਨੂੰ ਗਵਾਲੇ ਨਾਲ ਗੱਲਬਾਤ ਕਰਕੇ ਸ਼ਾਂਤੀ ਪ੍ਰਾਪਤੀ ਦਾ ਮੰਤਰ ਸਮਝ ਵਿੱਚ ਆ ਗਿਆ। ਉਹ ਸੋਚਣ ਲੱਗਿਆ, ਭਲੇ ਹੀ ਮੇਰੇ ਕੋਲ ਧਨ ਸੰਪਤੀ ਹੈ, ਪਰ ਮੈਂ ਫਿਰ ਵੀ ਰਾਜ ਨੂੰ ਹੋਰ ਵਧਾਉਣ ਦੀ ਕੋਸ਼ਿਸ਼ ਕਰਦਾ ਰਹਿੰਦਾ ਹਾਂ। ਪ੍ਰਜਾ ਤੇ ਨਵੇਂ-ਨਵੇਂ ਕਰ ਲਗਾ ਕੇ ਧਨ ਇਕੱਠਾ ਕਰਦਾ ਰਹਿੰਦਾ ਹਾਂ। ਐਸੀਆਂ ਗਲਤ ਇੱਛਾਵਾਂ ਦੀ ਵਜ੍ਹਾ ਨਾਲ ਮੇਰਾ ਮਨ ਅਸ਼ਾਂਤ ਹੈ। ਗਵਾਲੇ ਨੇ ਕਿਹਾ, ਰਾਜਾ ਜੀ, ਅਸਲ ਸ਼ਾਂਤੀ ਤਾਂ ਇੱਛਾਵਾਂ ਦਾ ਤਿਆਗ ਕਰਨ ਦੇ ਬਾਅਦ ਹੀ ਮਿਲਦੀ ਹੈ। ਜਦ ਤੱਕ ਮਨ ਵਿੱਚ ਵਿਚਾਰ ਚੱਲਦੇ ਰਹਿਣਗੇ, ਮਨ ਅਸ਼ਾਂਤ ਰਹੇਗਾ। ਤਰ੍ਹਾਂ-ਤਰ੍ਹਾਂ ਦੇ ਵਿਚਾਰ ਚੱਲਦੇ ਰਹਿਣ ਨਾਲ ਮਨ ਕਦੇ ਵੀ ਸ਼ਾਂਤ ਨਹੀਂ ਹੁੰਦਾ। ਗਵਾਲੇ ਦੀ ਗੱਲ ਸੁਣ ਕੇ ਰਾਜੇ ਨੂੰ ਸ਼ਾਂਤੀ ਪ੍ਰਾਪਤੀ ਦਾ ਰਸਤਾ ਮਿਲ ਗਿਆ। ਹੁਣ ਰਾਜੇ ਨੇ ਵਿਅਰਥ ਇੱਛਾਵਾਂ ਛੱਡ ਦਿੱਤੀਆਂ ਤੇ ਆਪਣੇ ਰਾਜ ਵਿੱਚ ਸੰਤੁਸ਼ਟ ਰਹਿਣ ਲੱਗਾ ਤੇ ਬਹੁਤ ਜਲਦੀ ਹੀ ਉਸਦਾ ਮਨ ਵੀ ਸ਼ਾਂਤ ਰਹਿਣ ਲੱਗਾ। ਸਿੱਖਿਆ: ਜੇਕਰ ਅਸੀਂ ਵੀ ਤਣਾਅ ਤੋਂ ਦੂਰ ਰਹਿਣਾ ਚਾਹੁੰਦੇ ਹਾਂ ਤਾਂ ਸਾਨੂੰ ਗਲਤ ਇੱਛਾਵਾਂ ਦਾ ਤਿਆਗ ਕਰਨਾ ਚਾਹੀਦਾ ਹੈ। ਇਸ ਤੋਂ ਬਿਨਾਂ ਸ਼ਾਂਤੀ ਨਹੀਂ ਮਿਲ ਸਕਦੀ। ਸ਼ਾਂਤੀ ਪ੍ਰਾਪਤੀ ਲਈ ਗਲਤ ਇੱਛਾਵਾਂ ਛੱਡ ਕੇ ਧਿਆਨ ਕਰਨਾ ਚਾਹੀਦਾ ਹੈ। ਦੋਸਤੋ, ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ ਅਤੇ ਇਸ ਤਰ੍ਹਾਂ ਦੀਆਂ ਹੋਰ ਮੋਟੀਵੇਸ਼ਨਲ ਕਹਾਣੀਆਂ ਅਤੇ ਗੁਰੂ ਸਾਹਿਬਾਨਾਂ ਦੀਆਂ ਸਾਖੀਆਂ ਸੁਣਨ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।